ਮੇਰਾ ਨਾਮ ਜੀ ਹੇਮੰਤ ਗੋਇਲ। ਸਾਡੀ ਕੰਪਨੀ ਜਿੰਦਲ ਇਵੈਂਟਸ ਵੱਲੋਂ ਹਰ ਸਾਲ ਲੁਧਿਆਣੇ 'ਚ ਕੋਈ ਨਾ ਕੋਈ ਨਵੀਂ ਚੀਜ਼ ਲਾਈ ਜਾਂਦੀ ਹੈ। ਉਸੇ ਦੌਰਾਨ ਐਤਕੀ ਅਸੀਂ ਬੜੇ ਦ- ਘੱਟੋ ਘੱਟ ਦਸ ਪੰਦਰਾਂ ਸਾਲ ਤੋਂ ਬਾਅਦ ਸਰਕਸ ਲੱਗੀ ਲੁਧਿਆਣੇ ਬਹੁਤ ਵੱਡੀ ਜੀ, ਤਾਂ ਗ੍ਰੇਟ ਜੈਮਨੀ ਸਰਕਸ ਉਹ ਲੈ ਕੇ ਆਏ। ਉਹਦੇ ਨਾਲ ਅਸੀਂ ਹਵਾ ਮਹਿਲ ਵਾਲਾ ਗੇਟ, ਜਿਹਦੇ ਅੰਦਰ ਮੇਲਾ, ਬੱਚਿਆਂ ਵਾਸਤੇ ਝੂਲੇ, ਅਲੱਗ-ਅਲੱਗ ਖਾਣ ਪੀਣ ਦੇ ਸਟਾਲ, ਹੋਰ ਦੁਕਾਨਦਾਰਾਂ ਲੱਗੀਆਂ ਹੋਈਆਂ, ਤਾਂ ਕਿ ਲੁਧਿਆਣਾ ਦੇ ਵਾਸੀਆਂ ਨੂੰ ਕੋਈ ਨਾ ਕੋਈ ਅਸੀਂ ਨਵੀਂ ਚੀਜ਼ ਦਿਖਾਈ ਜਾਈਏ।
ਤੇ ਕਿੰਨੇ ਦਿਨ ਮੇਲਾ ਚੱਲੂਗਾ ਜੀ ਇਹ?
ਇਹ ਜੀ ਆਪਣਾ ਮਈ ਦੀ ਦਸ ਤਰੀਕ ਤੱਕ ਮੇਲਾ ਚੱਲੂਗਾ ਜੀ। ਅਸੀਂ ਲੁਧਿਆਣਾ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ, ਤੁਸੀਂ ਆਓ, ਇੱਥੇ ਆ ਕੇ ਦੇਖੋ, ਜੋ ਵੀ ਸਾਡਾ ਮਨੋਰੰਜਨ ਦਾ ਖੇਲ ਹੈ ਚੱਲ ਰਿਹਾ, ਉਹ ਤੁਸੀਂ ਜ਼ਰੂਰ ਆ ਕੇ ਦੇਖੋ ਜੀ।
ਤੇ ਸਿਕਿਉਰਿਟੀ ਵੱਲੋਂ ਕਿਸ ਤਰ੍ਹਾਂ ਇੰਤਜ਼ਾਮ ਕੀਤੇ ਗਏ ਨੇ?
ਸਿਕਿਉਰਿਟੀ ਵੱਲੋਂ ਜੀ ਦ- ਘੱਟੋ ਘੱਟ ਇੱਥੇ ਪੰਦਰਾਂ ਤੋਂ ਵੀਹ ਬਾਊਂਸਰ ਲੱਗੇ ਹੋਏ ਨੇ, ਕੈਮਰੇ ਲੱਗੇ ਹੋਏ ਨੇ, ਫਾਇਰ ਵੱਲੋਂ ਸਾਰੇ ਫਾਇਰ ਐਕਸਟਿੰਜਰ ਲੱਗੇ ਹੋਏ ਨੇ। ਬਾਕੀ ਪੁਲਿਸ ਪ੍ਰਸ਼ਾਸਨ ਦਾ ਵੀ ਸਾਰਾ ਸਾਨੂੰ ਸਾਰਾ ਪੂਰਾ ਸਾਥ ਹੈ ਜੀ।
ਤੇ ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ, ਜਿਵੇਂ ਸੰਡੇ ਹੈ, ਕਿਸ ਤਰ੍ਹਾਂ ਲੁਧਿਆਣਾ ਵਾਸਤੇ ਸਹਿਯੋਗ ਮਿਲ ਰਿਹਾ?
ਦੇਖੋ ਜੀ, ਅੱਜ ਮਤਲਬ ਜਦੋਂ ਮੇਲਾ ਸਟਾਰਟ ਪ੍ਰੋਪਰ ਹੋਇਆ, ਅੱਜ ਪਹਿਲਾ ਸੰਡੇ ਹੈ ਜੀ, ਲੁਧਿਆਣਾ ਵਾਸੀਆਂ ਦਾ ਬਹੁਤ ਵਧੀਆ ਮਾਹੌਲ ਲੱਗ ਰਿਹਾ। ਉਹ ਸਾਨੂੰ ਇਹ ਲੱਗ ਰਿਹਾ ਕਿ ਅੱਗੇ ਵੀ ਸਾਡੇ ਨਾਲ ਪੂਰਾ ਕੋਆਪਰੇਟ ਕਰਕੇ ਵਧੀਆ ਤਰੀਕੇ ਨਾਲ ਸਾਨੂੰ ਕਰਨਗੇ ਜੀ।
ਤੇ ਬੱਚਿਆਂ ਲਈ ਕੋਈ ਖਾਸ ਆਈਟਮ ਲੈ ਕੇ ਆਏ ਹੋ?
ਬੱਚਿਆਂ ਵਾਸਤੇ ਅਲੱਗ-ਅਲੱਗ ਝੂਟੇ ਜੀ, ਗੱਡੀਆਂ, ਸਮੋਲ ਕਾਰਾਂ ਨੇ ਜੀ ਬੈਟਰੀ ਵਾਲੀਆਂ, ਹੋਰ ਵੀ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇ ਜੀ।
ਮੇਲਾ ਜੇ ਲੋਕ ਲੋੜ ਵੀ ਤਾਂ ਅੱਗੇ ਵਧਾ ਵੀ ਸਕਦੇ ਹੋ?
ਹਾਂਜੀ, ਲੋੜ ਪਈ ਤਾਂ ਜ਼ਰੂਰ, ਜੇ ਲੁਧਿਆਣਾ ਵਾਸੀਆਂ ਦੀ ਅਪੀਲ ਹੋਗੀ ਤਾਂ ਜ਼ਰੂਰ ਵਧਾਵਾਂਗੇ ਜੀ।